ਜਿਲੇ ਨੂੰ ਨਸ਼ਾ ਮੁਕਤ ਕਰਨ ਲਈ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਨਸ਼ਾ ਵਿਰੋਧੀ ਜਾਗਰੂਕਤਾ ਮੁਹਿੰਮ ਤਹਿਤ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕੀਤੀ ਗਈ ਇਸ ਮੌਕੇ ਪਿੰਡ ਹੁਸੈਨਪੁਰ ਪਿੰਡ ਬਚੋਈ ਕਲਾ ਪਿੰਡ ਬਠੋਈ ਕੁਰਦ ਵਿਖੇ ਨਸ਼ਾ ਮੁਕਤੀ ਯਾਤਰਾ ਤਹਿਤ ਜਾਗਰੂਕਤਾ ਸਭਾ ਦੌਰਾਨ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰਨ ਮੌਕੇ ਸੰਬੋਧਨ ਕਰਦੇ ਹੋਏ ਫਤੇਗੜ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਜੜੋਂ ਖਤਮ ਕਰਨ ਲਈ ਪਿੰਡ ਅਤੇ ਵਾਰਡ ਦੇ ਦਰਦੇ ਰੂਪ ਵਿੱਚ ਵੀ ਲੱਖਣ ਸ਼ੁਰੂਆਤ ਕੀਤੀ ਨਸ਼ੇ ਵਿਰੁੱਧ ਅੱਜ ਪਿੰਡ ਹੁਸੈਨਪੁਰੇ ਵਿਖਾਇਆ ਅੱਜ ਅਸੀਂ ਇੱਕ ਬਹੁਤ ਵੱਡੀ ਮਹਿਮਾਨਯੋਗ ਸਰਦਾਰ ਭਗਵੰਤ ਸਿਮਰਾਨ ਸਾਹਿਬ ਦੀ ਕੋਈ ਵਿੱਚ ਪਿੰਡ ਪਿੰਡ ਮਹੱਲੇ ਮਹੱਲੇ ਸ਼ਹਿਰ ਦੇ ਸਟਾਰਟ ਕਰਨੇ ਕਰੀ ਹੈ ਔਰ ਸਭ ਤੋਂ ਪਹਿਲਾ ਅੱਜ ਪਿੰਡ ਹੁਸੈਨਪੁਰਾ ਜਿਹੜਾ ਸਾਡੇ ਹਲਕਾ ਸ਼੍ਰੀ ਫਤੇਗੜ ਸਾਹਿਬ ਦਾ ਅਹਿਮ ਸਰਪੰਚ ਹੈ ਅਹਿਮ ਪਿੰਡਾ ਸੋਰੀ ਮੇਰੇ ਨਾਲ ਸਰਪੰਚ ਰਾਜਵਿੰਦਰ ਕੌਰ ਜੀ ਐਸ ਡੀ ਐਮ ਸਾਹਿਬ ਸਾਡੇ ਇੰਸਪੈਕਟਰ ਪਵਨ ਜੀ ਐਸ ਐਮਓ ਸਾਹਿਬ ਹੋਰ ਪ੍ਰਦੀਪ ਜੀ ਪੰਚਾਇਤ ਅਫਸਰ ਸਾਰੀ ਜਿਹੜੇ ਡਿਪਾਰਟਮੈਂਟ ਦੇ ਅਫਸਰ ਸਹਿਬਾਨ ਆਏ ਆ ਸਾਡੇ ਪਿੰਡ ਦੇ ਸਾਰੇ ਸਤਕਾਰਯੋਗ ਸਖੀਤਾ ਜਿਨ੍ਹਾਂ ਸਾਡੇ ਲੰਬੜਦਾਰ ਸਹਿਬਾਨ ਪੰਚ ਸਹਿਬਾਨ ਸਾਰੇ ਨੇ ਅਸੀਂ ਇਕੱਠੇ ਹੋ ਕੇ ਪਹਿਲੀ ਤਾਂ ਇੱਕ ਗੱਲ ਕੀਤੀ ਹੈ ਕਿ ਸੌਚੀ ਕਿ ਹੈ ਕਿ ਅਸੀਂ ਆਪਣੇ ਇਸ ਪਿੰਡ ਦੇ ਵਿੱਚ ਨਿਸ਼ਾਨੀ ਰਹਿਣ ਦੇ ਨਾਲ ਇਹ ਇੱਕ ਬਹੁਤ ਵੱਡੀ ਮੈਂ ਕਹਿੰਦਾ ਉਪਲਬਧੀ ਹੈ ਜੋ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਚਲਾਈ ਹੈ ਔਰ ਲੋਕਾਂ ਦੀ ਸ਼ਮੂਲੀਅਤ ਇਸ ਗੱਲ ਦਾ ਸਬੂਤ ਹੈ ਕਿ ਪੰਜਾਬ ਦੇ ਲੋਕ ਹੁਣ ਨਸ਼ਿਆਂ ਵਿਰੁੱਧ ਪੂਰੀ ਤਰ੍ਹਾਂ ਲੜਾਈ ਲੜਨ ਲਈ ਤਿਆਰ ਨੇ ਔਰ ਅਸੀਂ ਕਹਿ ਸਕਦੇ ਹਾਂ ਕਿ ਸਾਡੇ ਇਸ ਪਿੰਡ 'ਚ ਕਿਸੇ ਦੀ ਜੁਰਤ ਨਹੀਂ ਹੈ ਕਿ ਹੁਣ ਆਕੇ ਨਸ਼ਾ ਵੇਚ ਸਕੇ ਕਿਸੇ ਤਸਕਰ ਪਿੰਡ 'ਚ ਵੱਟ ਸਕੇ ਸੋ ਇਹ ਜਿਹੜੀ ਮੂਵਮੈਂਟ ਹੈ ਇਕੱਲੀ ਸਰਕਾਰਾਂ ਨਹੀਂ ਜਿੱਤ ਸਕਦੀਆਂ ਇਕੱਲੇ ਐਮ ਐਲ ਏ ਕਦੇ ਮਨਿਸਟਰ ਕੱਲੇ ਅਫਸਰ ਸਾਹਿਬ ਆ ਨਹੀਂ ਜਿੱਤ ਸਕਦੇ ਇਹ ਜਿਹੜੀ ਮੂਵਮੈਂਟ ਹੈ ਇਹ ਆਮ ਸਮੁਲਿਅਤ ਲੋਕਾਂ ਦੀ ਹੋ ਤਾਂ ਜਿੱਤ ਹੋਗੀ ਸੋ ਅੱਜ ਅਸੀਂ ਬਹੁਤ ਵਧੀਆ ਸ਼ੁਰੂਆਤ ਕੀਤੀ ਹੈ ਔਰ ਅਸੀਂ ਇਹਨੂੰ ਪਿੰਡ-ਪਿੰਡ ਜਿਹੜੀ ਮੈਮ ਲੈ ਕੇ ਜਾਵਾਂਗੇ ਸ਼ਹਿਰ ਦੇ ਹਰ ਇੱਕ ਮਹੱਲੇ 'ਚ ਲੈ ਕੇ ਜਾਵਾਂਗੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰੱਖਾਂਗੇ ਇਹ ਅਸੀਂ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਔਰ ਪੰਜਾਬ ਦੇ ਲੋਕਾਂ ਤੇ ਸਾਨੂੰ ਮਾਣ ਹੈ ਪੰਜਾਬ ਹਮੇਸ਼ਾ ਜਦੋਂ ਵੀ ਗਿਰਿਆ ਤਾਂ ਫੇਰ ਨਾਲ ਨਾਲ ਖੜਾ ਹੋਇਆ ਸਾਨੂੰ ਪੰਜਾਬ ਨੂੰ ਨਸ਼ਿਆਂ ਵਿੱਚ ਦਲ ਦਲ ਦੇ ਵਿੱਚ ਦਲ ਵਿੱਚ ਪਾ ਕੇ ਸਾਡੀ ਨੌਜਵਾਨਾਂ ਨੂੰ ਜਿਹੜੀ ਖਤਮ ਕਰਨ ਦੀ ਸਾਜ਼ਿਸ਼ ਹੈ ਅਸੀਂ ਉਹਨੂੰ ਹਰ ਕੀਮਤ ਤੇ ਨਾਕਾਮ ਕਰਾਂਗੇ ਧੰਨਵਾਦ ਪ੍ਰਾਪਰਟੀ ਵੇਚਣੇ ਔਰ ਖੀਨਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ